ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜਾਇਫਲ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਤੁਹਾਡੇ ਹਜ਼ਾਰਾਂ ਦੁਸ਼ਮਣ ਹੋਣ, ਭਾਵੇਂ ਇੱਕ ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਜਾਂ ਫਿਰ ਤੁਹਾਡੇ ਖਿਲਾਫ ਕੋਈ ਨਾ ਕੋਈ ਖੇਡ ਰਚਦੇ ਰਹਿੰਦੇ ਨੇ, ਜਿਸ ਦੇ ਨਾਲ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਂਦੇ ਰਹਿੰਦੇ ਨੇ। ਤਾਂ ਅੱਜ ਦੀ ਵੀਡੀਓ ਤੇ ਇਹ ਜੋ ਜਾਣਕਾਰੀ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇ ਚਮਤਕਾਰੀ ਇਹ ਉਪਾਅ ਹੋਣ ਵਾਲਾ ਹੈ। ਇਸ ਕਰਕੇ ਇਸ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ। ਸੁਣਨ ਦੇ ਵਿੱਚ ਬਹੁਤ ਹੀ ਜ਼ਿਆਦਾ ਸਾਨੂੰ ਅਜੀਬ ਲੱਗਦਾ ਹੈ ਕਿ ਜੇਕਰ ਅਸੀਂ ਦੋ ਜਾਇਫਲ ਦੇ ਨਾਲ ਇਹ ਉਪਾਅ ਕਰਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਡੇ ਦੁਸ਼ਮਣ ਨੇ ਜਿਹੜੇ ਦੂਰ ਹੋ ਜਾਣਗੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਜਿਹੜੇ ਦੁਸ਼ਮਣ ਨੇ ਉਹ ਤਾਂ ਦੂਰ ਹੋਣਗੇ ਹੀ ਹੋਣਗੇ। ਤੇ ਜੇਕਰ ਸਾਨੂੰ ਕਰਜ਼ੇ ਵਰਗੀ ਸਮੱਸਿਆ ਹੈ ਜਾਂ ਧਨ ਦੀ ਸਮੱਸਿਆ, ਗਰੀਬੀ ਬਹੁਤ ਜ਼ਿਆਦਾ ਹੈ, ਪੈਸੇ ਨੂੰ ਲੈ ਕੇ ਜਿੰਨੀ ਵੀ ਪਰੇਸ਼ਾਨੀ ਹੈ ਤੁਹਾਡੇ ਘਰ ਦੇ ਵਿੱਚ, ਉਹ ਸਾਰੀ ਪਰੇਸ਼ਾਨੀ ਵੀ ਤੁਹਾਡੀ ਦੂਰ ਹੋਵੇਗੀ। ਤੇ ਇਸੇ ਤਰ੍ਹਾਂ ਜਾਇਫਲ ਦੇ ਨਾਲ ਕਾਫੀ ਪੁਰਾਣੇ ਸਮੇਂ ਤੋਂ ਇਹ ਛੋਟੇ-ਛੋਟੇ ਉਪਾਅ ਤੇ ਟੋਟਕੇ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਸਾਨੂੰ ਬਹੁਤ ਹੀ ਜ਼ਿਆਦਾ ਚਮਤਕਾਰੀ ਫਾਇਦੇ ਹੁੰਦੇ ਨੇ। ਤੇ ਇਸ ਉਪਾਅ ਨੂੰ ਤੁਸੀਂ ਸਿਰਫ ਤਾਂ ਸਿਰਫ ਮੰਗਲਵਾਰ ਦੇ ਦਿਨ ਕਰਨਾ ਏ। ਮੰਗਲਵਾਰ ਦੇ ਦਿਨ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ ਇਸ ਉਪਾਅ ਨੂੰ। 5 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਹ ਬਹੁਤ ਹੀ ਸ਼ੁਭ ਸਮਾਂ ਮੰਨਿਆ ਜਾਂਦਾ ਹੈ, ਕਿਉਂਕਿ ਹਨੂਮਾਨ ਜੀ ਦੀ ਕਿਰਪਾ ਇਸ ਸਮੇਂ ਦੇ ਵਿੱਚ ਕੀਤੇ ਗਏ ਉਪਾਅ ਦੇ ਨਾਲ ਸਾਡੇ ਤੇ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਸ ਸਮੇਂ ਦੇ ਵਿੱਚ ਸਾਡਾ ਇਹ ਕੀਤਾ ਗਿਆ ਉਪਾਅ ਜਿਹੜਾ ਸਾਨੂੰ ਬਹੁਤ ਹੀ ਕਾਰਗਰ ਸਿੱਧ ਹੁੰਦਾ। ਤੇ ਇਸ ਦੇ ਨਾਲ ਨਾਲ ਭਾਵੇਂ ਤੁਹਾਡੇ ਦੁਸ਼ਮਣ ਹਜ਼ਾਰਾਂ ਹੋਣ ਤੇ ਭਾਵੇਂ ਇੱਕ ਹੋਵੇ, ਇਹ ਤੁਸੀਂ ਜੇਕਰ ਦੋ ਜਾਇਫਲ ਦਾ ਇਹ ਉਪਾਅ ਕਰ ਲਵੋਗੇ ਨਾ, ਤੁਹਾਡੇ ਜਿਹੜੇ ਦੁਸ਼ਮਣ ਨੇ ਤੁਹਾਡੇ ਲਈ ਜਿਹੜੀਆਂ ਵੀ ਖੇਡਾਂ ਘੜਦੇ ਨੇ, ਜਿਹੜੀਆਂ ਵੀ ਤੁਹਾਨੂੰ ਨੁਕਸਾਨ ਪਹੁੰਚਾਉਂਦੇ ਨੇ, ਉਸ ਕੰਮ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੇ। ਤੁਹਾਡੇ ਵਿਰੁੱਧ ਜੋ ਕੁਛ ਵੀ ਆਪਣੀਆਂ ਮਨਘੜਤ ਕਹਾਣੀਆਂ ਘੜਦੇ ਨੇ, ਉਹਨਾਂ ਦਾ ਤੁਹਾਡੇ ਤੇ ਕੋਈ ਬੁਰਾ ਅਸਰ ਨਹੀਂ ਹੋਵੇਗਾ। ਜੇਕਰ ਤੁਸੀਂ ਜਾਣਦੇ ਵੀ ਹੋ ਕਿ ਤੁਹਾਨੂੰ ਇਹ ਵਿਅਕਤੀ ਤੰਗ ਪਰੇਸ਼ਾਨ ਕਰਦਾ, ਉਸ ਦਾ ਨਾਮ ਵੀ ਜਾਣਦੇ ਹੋ, ਉਸ ਨੂੰ ਬਾਈ ਫੇਸ ਵੀ ਜਾਣਦੇ ਹੋ, ਜੇਕਰ ਤੁਸੀਂ ਨਹੀਂ ਵੀ ਜਾਣਦੇ ਨਾ, ਤਾਂ ਵੀ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਬੜੇ ਆਰਾਮ ਦੇ ਨਾਲ ਕਰ ਸਕਦੇ ਹੋ। ਕਿਉਂਕਿ ਜਦੋਂ ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਆਉਂਦੀ, ਪਰੇਸ਼ਾਨੀ ਆਉਂਦੀ, ਅਸੀਂ ਬਾਬਿਆਂ ਪੰਡਤਾਂ ਦੇ ਕੋਲ ਜਾਂਦੇ ਹਾਂ, ਸਾਡੇ ਬਹੁਤ ਜ਼ਿਆਦਾ ਪੈਸੇ ਵੀ ਖਰਾਬ ਹੋ ਜਾਂਦੇ ਨੇ, ਪਰ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ। ਤੇ ਇਹ ਉਪਾਅ ਅਸੀਂ ਘਰ ਬੈਠੇ ਬਿਨਾਂ ਕਿਸੇ ਖਰਚੇ ਤੇ ਕਰ ਸਕਦੇ ਹਾਂ। ਇਸ ਦੇ ਨਾਲ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਤੇ ਇਸ ਤੋਂ ਇਲਾਵਾ ਜੋ ਲੋਕ ਤੁਹਾਡੇ ਸਾਹਮਣੇ ਤੇ ਦੋਸਤ ਹੁੰਦੇ ਨੇ, ਤੁਹਾਨੂੰ ਇਸ ਤਰ੍ਹਾਂ ਦਿਖਾਉਂਦੇ ਆ ਕਿ ਉਹਨਾਂ ਨੂੰ ਤੁਹਾਡੀ ਬਹੁਤ ਜ਼ਿਆਦਾ ਫਿਕਰ ਹੁੰਦੀ ਏ ਤੇ ਤੁਹਾਡੇ ਪਿੱਠ ਪਿੱਛੇ ਉਹ ਤੁਹਾਡੇ ਨਾਲ ਦੁਸ਼ਮਣੀ ਨਿਭਾਉਂਦੇ ਨੇ। ਸੋ ਇਸ ਤਰ੍ਹਾਂ ਦੇ ਲੋਕ ਵੀ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗੇ ਆ ਤਾਂ ਉਹ ਵੀ ਇੱਕ ਪਾਸਾ ਤੁਹਾਡੇ ਤੋਂ ਕਰ ਜਾਣਗੇ, ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰੋਗੇ ਤਾਂ। ਤੇ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਜਾਇਫਲ ਦੀ, ਤਾਂ ਮਾਤਾ ਲਕਸ਼ਮੀ ਜੀ ਨੂੰ ਜਾਇਫਲ ਬਹੁਤ ਹੀ ਜ਼ਿਆਦਾ ਪਸੰਦ ਹੈ। ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਫਲ ਦੀ ਜਿਹੜੀ ਊਰਜਾ ਹੈ ਤੇ ਸੁਗੰਧ ਹੈ, ਉਹ ਸਾਡੇ ਘਰ ਦੇ ਵਿੱਚ ਧਨ ਲੈ ਕੇ ਆਉਂਦੀ ਹੈ, ਧਨ ਨੂੰ ਆਕਰਸ਼ਿਤ ਕਰਦੀ ਹੈ ਸਾਡੇ ਘਰ 'ਚ। ਇਸੇ ਕਰਕੇ ਜਦੋਂ ਵੀ ਕੋਈ ਵਿਅਕਤੀ ਦੋ ਜਾਇਫਲ ਦੇ ਨਾਲ ਇਹ ਉਪਾਅ ਕਰਦਾ ਹੈ ਤਾਂ ਸਿਰਫ ਉਸ ਨੂੰ ਨਾ ਹੀ ਸਿਰਫ ਦੁਸ਼ਮਣਾਂ ਤੋਂ ਛੁਟਕਾਰਾ ਮਿਲਦਾ, ਇਸ ਦੇ ਨਾਲ ਨਾਲ ਉਸ ਨੂੰ ਜੋ ਘਰ ਦੇ ਵਿੱਚ ਆਰਥਿਕ ਸਮੱਸਿਆਵਾਂ ਦਾ, ਪੈਸੇ ਸੰਬੰਧੀ ਸਮੱਸਿਆਵਾਂ ਦਾ ਜਾਂ ਘਰ ਦੇ ਸੁੱਖ ਸਮਰਿੱਧੀ ਦਾ ਵੀ ਨਾਲ ਸੁੱਖ ਪ੍ਰਾਪਤ ਹੁੰਦਾ ਹੈ, ਸੁੱਖ ਸਮਰਿੱਧੀ ਬਣੀ ਰਹਿੰਦੀ ਹੈ ਤੇ ਇਸ ਦੇ ਨਾਲ ਨਾਲ ਸਕਾਰਾਤਮਕ ਊਰਜਾ ਦਾ ਵੀ ਪ੍ਰਵੇਸ਼ ਉਹਨਾਂ ਦੇ ਘਰ ਦੇ ਵਿੱਚ ਹੁੰਦਾ ਹੈ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਸ਼ਾਮ ਦੇ ਸਮੇਂ 5 ਤੋਂ 7 ਵਜੇ ਦੇ ਟਾਈਮ ਦੇ ਵਿੱਚ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਸਾਫ਼ ਕਾਗਜ਼ ਚਾਹੀਦਾ ਹੈ ਤੇ ਇੱਕ ਬਲੈਕ ਕਲਰ ਦਾ ਮਾਰਕਰ ਜਾਂ ਪੈਨ ਚਾਹੀਦਾ ਹੈ ਤੇ ਦੋ ਸਾਬਤ ਜਾਇਫਲ ਚਾਹੀਦੇ ਨੇ ਤੇ ਨਟਮੈਗ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਐਸੀ ਜਗ੍ਹਾ ਤੇ ਬੈਠ ਕੇ ਕਰ ਸਕਦੇ ਹੋ ਜਿੱਥੇ ਤੁਹਾਨੂੰ ਤੁਹਾਡਾ ਕੋਈ ਫੈਮਿਲੀ ਮੈਂਬਰ ਵਾਰ-ਵਾਰ ਰੋਕੇ ਟੋਕੇ ਨਾ, ਜਿਸ ਨਾਲ ਤੁਹਾਨੂੰ ਕੋਈ ਡਿਸਟਰਬਿੰਗ ਨਾ ਹੋਵੇ। ਤੇ ਇਸ ਦੇ ਨਾਲ ਨਾਲ ਤੁਸੀਂ ਘਰ ਦੇ ਵਿੱਚ ਜਿਸ ਸਥਾਨ ਤੇ ਬੈਠੇ ਹੋ ਨਾ, ਤੇ ਬੈਠਣ ਦੇ ਸਮੇਂ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਜਿਹੜਾ ਤੁਹਾਡਾ ਫੇਸ ਹੈ ਨਾ, ਉਹ ਦੱਖਣ ਦਿਸ਼ਾ ਦੇ ਵੱਲ ਹੋਣਾ ਚਾਹੀਦਾ ਹੈ, ਕਿਉਂਕਿ ਦੱਖਣ ਦਿਸ਼ਾ ਨੂੰ ਭੈਰਵ ਬਾਬਾ ਤੇ ਹਨੂਮਾਨ ਜੀ ਦੇ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਦਿਸ਼ਾ ਦੇ ਵਿੱਚ ਬੈਠ ਕੇ ਪਾਠ ਪੂਜਾ ਕਰਨ ਦੇ ਨਾਲ ਜਾਂ ਫਿਰ ਤੁਸੀਂ ਕੋਈ ਵੀ ਉਪਾਅ ਕਰ ਰਹੇ ਹੋ ਕਰਨ ਦੇ ਨਾਲ ਤੁਹਾਨੂੰ ਤੁਹਾਡੀ ਜਿਹੜੀ ਵੀ ਪ੍ਰਾਰਥਨਾ ਹੁੰਦੀ ਉਹ ਪੂਰੀ ਹੁੰਦੀ ਹੈ ਤੇ ਤੁਹਾਨੂੰ ਕੀਤੇ ਗਏ ਉਪਾਅ ਦੇ ਵਿੱਚ ਜ਼ਰੂਰ ਸਫਲਤਾ ਮਿਲਦੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਤੁਸੀਂ ਵਾਈਟ ਕਲਰ ਦਾ ਪਲੇਨ ਕਾਗਜ਼ ਲਿਆ ਹੋਵੇਗਾ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਈਨ ਨਹੀਂ ਹੋਣੀ ਚਾਹੀਦੀ। ਉਸ ਦੇ ਉੱਪਰ ਤੁਸੀਂ ਜਿਹੜਾ ਵੀ ਬਲੈਕ ਕਲਰ ਦਾ ਪੈਨ ਜਾਂ ਮਾਰਕਰ ਲਿਆ ਏ, ਉਸ ਦੇ ਨਾਲ ਤੁਸੀਂ ਦੁਸ਼ਮਣ ਲਿਖਣਾ ਹੈ। ਬੇਸ਼ੱਕ ਤੁਸੀਂ ਆਪਣੇ ਕਿਸੇ ਦੁਸ਼ਮਣ ਦਾ ਨਾਮ ਵੀ ਜਾਣਦੇ ਹੋ, ਪਰ ਤੁਸੀਂ ਨਾਮ ਨਹੀਂ ਲਿਖਣਾ, ਕਿਉਂਕਿ ਕਈ ਵਾਰ ਸਾਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਇੱਕ ਦੁਸ਼ਮਣ ਦੇ ਬਾਰੇ ਪਤਾ ਹੁੰਦਾ, ਬਾਕੀਆਂ ਬਾਰੇ ਪਤਾ ਨਹੀਂ ਹੁੰਦਾ। ਸੋ ਇਸ ਕਰਕੇ ਤੁਸੀਂ ਨਾਮ ਨਹੀਂ ਲਿਖਣਾ, ਇਕੱਲਾ ਦੁਸ਼ਮਣ ਲਿਖਣਾ ਹੈ ਤੇ ਉਸ ਜਿਹੜਾ ਦੁਸ਼ਮਣ ਵਰਡ ਲਿਖਣਾ ਹੈ ਉਸ ਨੂੰ ਤੁਸੀਂ ਗੋਲ ਚੱਕਰ ਘੇਰਾ ਲਗਾ ਕੇ ਉਸ ਘੇਰੇ ਦੇ ਵਿੱਚ ਤੁਸੀਂ ਲਿਖਣਾ ਹੈ। ਇਸ ਦਾ ਇਹੀ ਮਤਲਬ ਹੈ ਕਿ ਤੁਸੀਂ ਉਸ ਆਪਣੇ ਦੁਸ਼ਮਣ ਨੂੰ ਇੱਕ ਘੇਰੇ ਦੇ ਵਿੱਚ ਘੇਰ ਲਿਆ। ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਦੋ ਜਾਇਫਲ ਲੈਣੇ ਨੇ, ਉਹ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਖਰਾਬ ਨਹੀਂ ਹੋਣੇ ਚਾਹੀਦੇ।
ਇਹ ਤੁਹਾਨੂੰ ਪਾਠ ਪੂਜਾ ਵਾਲੇ ਸਥਾਨ ਤੋਂ ਮਿਲ ਸਕਦਾ ਏ ਤੇ ਇਸ ਨੂੰ ਤੁਸੀਂ ਜਿਹੜਾ ਇੱਕ ਕਾਗਜ਼ ਦੇ ਉੱਪਰ ਦੁਸ਼ਮਣ ਲਿਖਿਆ ਉਸ ਦੇ ਸਹੀ ਉੱਪਰ ਜਾਂ ਫਿਰ ਨਾਲ ਬਿਲਕੁਲ ਤੁਸੀਂ ਉੱਥੇ ਰੱਖ ਦੇਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮਨ ਹੀ ਮਨ ਦੇ ਅੰਦਰ ਹਨੂਮਾਨ ਜੀ ਦੇ ਅੱਗੇ ਆਪਣੀ ਪ੍ਰਾਰਥਨਾ ਕਰਨੀ ਹੈ ਇਸ ਤਰੀਕੇ ਦੇ ਨਾਲ ਕਿ ਜਿਵੇਂ ਹੀ ਤੁਸੀਂ ਰਾਮ ਦੇ ਦੁੱਖਾਂ ਨੂੰ ਦੂਰ ਕੀਤਾ ਸੀ, ਉਸੇ ਤਰ੍ਹਾਂ ਹੀ ਮੇਰੇ ਜੀਵਨ ਦੇ ਇਹਨਾਂ ਦੁੱਖਾਂ ਨੂੰ ਦੂਰ ਕਰੋ। ਇਸ ਤਰ੍ਹਾਂ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਥੋੜ੍ਹੀ ਦੂਰ ਜਾਣਾ ਹੈ, ਉਸ ਦਰਖਤ ਦੇ ਕੋਲ ਜਾਣਾ ਹੈ ਜਿਸ ਨੂੰ ਥੋੜ੍ਹੇ ਬਹੁਤ ਕੰਡੇ ਵੀ ਲੱਗੇ ਹੋਣ। ਇਸ ਉਪਾਅ ਨੂੰ ਕਰਨ ਦੇ ਵਿੱਚ ਬਬੂਲ ਦਾ ਜਿਹੜਾ ਦਰਖਤ ਹੁੰਦਾ ਬਹੁਤ ਹੀ ਜ਼ਿਆਦਾ ਉੱਤਮ ਮੰਨਿਆ ਗਿਆ। ਜੇਕਰ ਤੁਹਾਨੂੰ ਇਹ ਦਰਖਤ ਨਹੀਂ ਵੀ ਮਿਲਦਾ ਤਾਂ ਕਿਸੇ ਵੀ ਦਰਖਤ ਤੇ ਤੁਸੀਂ ਜਾ ਸਕਦੇ ਹੋ ਜਿੱਥੇ ਕੰਡੇ ਲੱਗੇ ਹੋਣ, ਕਿਉਂਕਿ ਤਾਂਤਰਿਕ ਉਪਾਵਾਂ ਦੇ ਵਿੱਚ ਦੁਸ਼ਮਣਾਂ ਨੂੰ ਰੋਕਣ ਦੇ ਲਈ ਜੋ ਇਹ ਕੰਡੇਦਾਰ ਦਰਖਤ ਹੈ ਉਹਨਾਂ ਦਾ ਹੀ ਪ੍ਰਯੋਗ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦਾ ਦਰਖਤ ਤੁਹਾਡੇ ਨੇੜੇ ਆਸ-ਪਾਸ ਜਾਂ ਥੋੜ੍ਹੀ ਦੂਰੀ ਤੇ ਹੋਵੇਗਾ, ਉੱਥੇ ਹੀ ਤੁਸੀਂ ਜਿਹੜੇ ਕਾਗਜ਼ ਦੇ ਉੱਪਰ ਦੁਸ਼ਮਣ ਲਿਖਿਆ ਸੀ ਉਹ ਤੇ ਦੋ ਜਾਇਫਲ ਲੈ ਕੇ ਚਲੇ ਜਾਣਾ ਹੈ। ਆਪਣੇ ਘਰ ਤੋਂ ਤੁਸੀਂ ਕੋਈ ਚੀਜ਼ ਲਿਜਾ ਸਕਦੇ ਹੋ ਜਿਸ ਦੇ ਨਾਲ ਤੁਸੀਂ ਮਿੱਟੀ ਥੋੜ੍ਹੀ ਜਿਹੀ ਪੁੱਟ ਸਕੋ। ਇਸ ਤਰ੍ਹਾਂ ਦੇ ਦਰਖਤ ਦੇ ਕੋਲ ਜਾ ਕੇ ਤੁਸੀਂ ਜਿਹੜੀ ਵੀ ਚੀਜ਼ ਲੈ ਕੇ ਆਏ ਹੋ ਉਸ ਦੇ ਨਾਲ ਥੋੜ੍ਹੀ ਜਿਹੀ ਤੁਸੀਂ ਮਿੱਟੀ ਨੂੰ ਪੁੱਟ ਦਿਓ ਤੇ ਵਿੱਚ ਉਹੀ ਕਾਗਜ਼ ਤੇ ਦੋ ਜਾਇਫਲ, ਜਿਸ ਦੇ ਕਾਗਜ਼ ਦੇ ਵਿੱਚ ਤੁਸੀਂ ਦੋ ਜਾਇਫਲ ਲਏ ਸੀ, ਉਹਨਾਂ ਨੂੰ ਤੁਸੀਂ ਮਿੱਟੀ ਦੇ ਵਿੱਚ ਗੱਡ ਦਿਓ। ਜੋ ਥੋੜ੍ਹੀ ਤੁਸੀਂ ਮਿੱਟੀ ਪੱਟੀ ਸੀ ਉਸ ਦੇ ਵਿੱਚ ਰੱਖ ਕੇ ਉੱਪਰ ਦੀ ਤੁਸੀਂ ਮਿੱਟੀ ਪਾ ਦਿਓ। ਇੰਨਾ ਕਰਨ ਤੋਂ ਬਾਅਦ ਵੀ ਤੁਸੀਂ ਚੁੱਪ ਕਰਕੇ ਬਿਨਾਂ ਪਿੱਛੇ ਦੇਖੇ ਤੁਸੀਂ ਘਰ ਆਪਣੇ ਵਾਪਸ ਆ ਜਾਣਾ। ਘਰ ਆਉਣ ਤੋਂ ਬਾਅਦ ਤੁਸੀਂ ਆਪਣਾ ਹੱਥ ਮੂੰਹ ਧੋਣ ਤੋਂ ਬਾਅਦ ਵਿੱਚ ਆਪਣੇ ਕੰਮ ਕਾਰ ਕਰ ਸਕਦੇ ਹੋ। ਤੇ ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਸ਼ਾਮ ਦੇ ਸਮੇਂ 7 ਵਜੇ ਤੋਂ ਪਹਿਲਾਂ ਪਹਿਲਾਂ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ 7 ਵਜੇ ਤੋਂ ਬਾਅਦ ਕਰੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਨਹੀਂ ਮਿਲੇਗਾ। ਤੇ ਹੁਣ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕੋਈ ਵੀ ਕਰ ਸਕਦਾ, ਇਸਤਰੀ ਜਾਂ ਪੁਰਸ਼। ਜੀ ਹਾਂ, ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦੁਸ਼ਮਣ ਨੇ ਨੂੰ ਘੇਰਿਆ ਹੋਇਆ ਜਾਂ ਉਸ ਨੂੰ ਕੋਈ ਪ੍ਰੋਬਲਮ ਹੈ, ਉਹ ਇਸ ਉਪਾਅ ਨੂੰ ਕਰ ਸਕਦਾ ਹੈ। ਇਸਤਰੀਆਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ ਕਿ ਉਹ ਪੀਰੀਅਡਸ ਦੇ ਦਿਨਾਂ ਦੇ ਵਿੱਚ ਇਸ ਉਪਾਅ ਨੂੰ ਨਾ ਕਰਨ, ਕਿਉਂਕਿ ਨਹੀਂ ਤਾਂ ਇਸ ਉਪਾਅ ਦਾ ਪੂਰੇ ਤਰੀਕੇ ਦੇ ਨਾਲ ਰਿਜ਼ਲਟ ਤੁਹਾਨੂੰ ਨਹੀਂ ਮਿਲੇਗਾ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਹੀ ਕਰਨਾ ਹੈ। ਜੇਕਰ ਤੁਸੀਂ ਅੱਗੇ ਪਿੱਛੇ ਕਰਦੇ ਹੋ ਤਾਂ ਇਸ ਦਾ ਜਿਹੜਾ ਪ੍ਰਭਾਵ ਹੈ ਉਹ ਤੁਹਾਡੇ ਉੱਪਰ ਜ਼ਿਆਦਾ ਨਹੀਂ ਪਵੇਗਾ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ ਤੇ ਇਸ ਦੇ ਨਾਲ ਨਾਲ ਉਹ ਭਾਵੇਂ ਲੱਖ ਕੋਸ਼ਿਸ਼ ਕਰ ਲੈਣ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ, ਕਿਸੇ ਵੀ ਤਰੀਕੇ ਦਾ ਤੁਹਾਨੂੰ ਨੁਕਸਾਨ ਉਹ ਨਹੀਂ ਪਹੁੰਚਾ ਸਕਦੇ। ਕਈ ਵਾਰ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਦੁਸ਼ਮਣਾਂ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ, ਤਾਂ ਉਹਨਾਂ ਦੇ ਲਈ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ। ਸੋ ਇਹ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ।
ਤੇ ਸਭ ਤੋਂ ਜ਼ਿਆਦਾ ਖਾਸ ਧਿਆਨ ਰੱਖਣ ਵਾਲੀ ਜੋ ਗੱਲ ਏ, ਇਸ ਉਪਾਅ ਨੂੰ ਕਰਨ ਦੇ ਸਮੇਂ ਸਾਨੂੰ ਇਹ ਸਾਵਧਾਨੀਆਂ ਵੀ ਵਰਤਣੀਆਂ ਚਾਹੀਦੀਆਂ ਨੇ। ਪਹਿਲੀ ਕਿ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ। ਦੂਸਰੀ ਕਿ ਇਸ ਉਪਾਅ ਨੂੰ ਕਰਨ ਦਾ ਟਾਈਮ ਸ਼ਾਮ ਦੇ ਸਮੇਂ, ਦਿਨ ਮੰਗਲਵਾਰ ਸ਼ਾਮ ਦੇ ਸਮੇਂ 5 ਵਜੇ ਤੋਂ ਲੈ ਕੇ 7 ਵਜੇ ਤੱਕ ਤੁਸੀਂ ਕਰ ਸਕਦੇ ਹੋ। ਤੇ ਤੀਸਰਾ, ਜਦੋਂ ਤੁਸੀਂ ਕਾਗਜ਼ ਦੇ ਉੱਪਰ ਦੁਸ਼ਮਣ ਲਿਖ ਕੇ ਉੱਪਰ ਜਾਇਫਲ ਰੱਖੋਗੇ ਤਾਂ ਤੁਹਾਡਾ ਜਿਹੜਾ ਫੇਸ ਏ ਉਹ ਦੱਖਣ ਦਿਸ਼ਾ ਦੇ ਵੱਲ ਹੋਣਾ ਚਾਹੀਦਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਏ? ਇੱਕ ਪਲੇਨ ਕਾਗਜ਼ ਬਿਨਾਂ ਲਾਈਨਾਂ ਵਾਲਾ, ਇੱਕ ਬਲੈਕ ਕਲਰ ਦਾ ਪੈਨ ਜਾਂ ਫਿਰ ਮਾਰਕਰ ਤੇ 2 ਜਾਇਫਲ। ਤੇ ਹਨੂਮਾਨ ਜੀ ਅੱਗੇ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਆਪਣੇ ਘਰ ਤੋਂ ਥੋੜੀ ਦੂਰੀ ਤੇ ਤੁਸੀਂ ਬਬੂਲ ਦਾ ਦਰਖਤ ਦੇ ਜਾਂ ਫਿਰ ਕੰਡਿਆਂ ਵਾਲਾ ਕੋਈ ਵੀ ਦਰਖਤ ਤੁਸੀਂ ਚੁਣ ਕੇ ਉੱਥੇ ਮਿੱਟੀ ਨੂੰ ਪੱਟ ਕੇ ਇਹਨਾਂ ਨੂੰ ਦਬਾ ਆਉਣਾ ਹੈ। ਤੇ ਘਰ ਆਉਂਦੇ ਸਮੇਂ ਨਾ ਹੀ ਤੁਸੀਂ ਰਸਤੇ ਦੇ ਵਿੱਚ ਰੁਕਣਾ ਹੈ ਤੇ ਨਾ ਹੀ ਪਿੱਛੇ ਮੁੜ ਕੇ ਦੇਖਣਾ ਹੈ। ਘਰ ਆ ਕੇ ਤੁਸੀਂ ਹੱਥ ਮੂੰਹ ਧੋ ਸਕਦੇ ਹੋ ਤੇ ਇਸਤਰੀਆਂ ਨੇ ਜੋ ਪੀਰੀਅਡ ਦੇ ਸਮੇਂ ਇਸ ਉਪਾਅ ਨੂੰ ਨਾ ਕਰਨ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਉਪਾਅ ਨੂੰ ਕਰਦੇ ਹੋ ਤਾਂ ਉਪਾਅ ਨੂੰ ਕਰਦੇ ਸਮੇਂ ਜੇਕਰ ਤੁਹਾਡੀ ਸ਼ਰਧਾ ਤੇ ਭਾਵਨਾ ਸੱਚੀ ਹੈ ਨਾ, ਤਾਂ ਉਸ ਦਾ ਤੁਹਾਨੂੰ ਫਲ ਵੀ ਜ਼ਰੂਰ ਮਿਲੇਗਾ। ਤੇ ਇਸ ਦੇ ਨਾਲ ਨਾਲ ਕਈ ਲੋਕ ਇਹ ਕਰਦੇ ਆ ਕਿ ਉਪਾਅ ਕਰ ਲੈਂਦੇ ਆ ਤੇ ਫਿਰ ਉਹ ਆਪਣੇ ਮਨ ਦੇ ਵਿੱਚ ਇਹ ਸੋਚਦੇ ਰਹਿੰਦੇ ਆ ਕਿ ਇਸ ਉਪਾਅ ਦਾ ਰਿਜ਼ਲਟ ਪਤਾ ਨਹੀਂ ਸਾਨੂੰ ਮਿਲੇਗਾ ਜਾਂ ਨਾ, ਤੇ ਜਾਂ ਫਿਰ ਉਹਨਾਂ ਦੇ ਮਨ 'ਚ ਹੁੰਦਾ ਹੈ ਕਿ ਇਸ ਤਰ੍ਹਾਂ ਕੁਝ ਨਹੀਂ ਹੋ ਸਕਦਾ। ਸੋ ਜੇਕਰ ਅਸੀਂ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਰੱਖ ਕੇ ਇਹ ਉਪਾਅ ਨੂੰ ਕਰਦੇ ਆ, ਭਾਵੇਂ ਕਿਸੇ ਵੀ ਤਰੀਕੇ ਦਾ ਉਪਾਅ ਕਿਉਂ ਨਾ ਹੋਵੇ, ਭਾਵੇਂ ਕੋਈ ਕੰਮ ਕਿਉਂ ਨਾ ਹੋਵੇ, ਉਹ ਸਾਡਾ ਕੰਮ ਸਿਰੇ ਚੜ੍ਹਦਾ ਹੀ ਨਹੀਂ। ਜਦੋਂ ਤੁਸੀਂ ਬਾਲਾ ਜੀ ਦਾ ਨਾਮ ਲੈ ਕੇ ਇਸ ਉਪਾਅ ਨੂੰ ਕਰੋਗੇ ਤਾਂ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਵੀ ਜ਼ਰੂਰ ਮਿਲੇਗਾ। ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਸ ਨੂੰ ਤੁਸੀਂ ਬਿਨਾਂ ਖਰਚੇ ਦੇ ਘਰ ਬੈਠੇ-ਬੈਠੇ ਕਰ ਸਕਦੇ ਹੋ ਤੇ ਆਪਣੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗੀਆਂ ਤਾਂ ਪਲੀਜ਼ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।